SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹੋ ਗਏ ਹਾਂ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ, ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ Punjab ਦੇ ਹਾਲਾਤਾਂ ਦੀ ਗੱਲ ਕਰਦੇ ਹਾਂ ਜੀ। ਹੁਣ ਮੌਜੂਦਾ ਸਥਿਤੀ ਕੀ ਹੈ, ਕੀ ਹਾਲਾਤ ਨੇ Punjab ਦੇ, ਵਿਸਥਾਰ ਦੇ ਵਿੱਚ ਦੱਸਿਓ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਵੀ Punjab ਦੇ ਵਿੱਚ ਪਾਣੀ ਹੈ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਪਹਿਲਾਂ ਦੇ ਮੁਕਾਬਲਤਨ ਕਾਫੀ ਘਟਿਆ, ਪਰ ਜੋ ਘਰਾਂ ਦੇ ਵਿੱਚ ਗਾਰ ਆ, ਜੋ ਵੱਖ-ਵੱਖ ਥਾਵਾਂ ਦੇ ਉੱਤੇ ਸਮੱਸਿਆਵਾਂ, ਉਹ ਸਮੱਸਿਆਵਾਂ ਉਵੇਂ ਦੀਆਂ ਉਵੇਂ ਆ। ਪਾਣੀ ਦਾ ਪੱਧਰ ਭਾਵੇਂ ਘਟ ਗਿਆ, ਪਰ ਲੋਕਾਂ ਦੀਆਂ ਮੁਸ਼ਕਲਾਂ ਬਰਕਰਾਰ ਆ। ਉੱਨੀ ਸੌ ਤੇ ਛਿਆਨਵੇਂ ਪਿੰਡ ਹੜ੍ਹਾਂ ਦੀ ਮਾਰ ਦੇ ਵਿੱਚ ਆ। ਇੱਕ ਪੁਆਇੰਟ ਪਝੱਤਰ ਯਾਨੀ ਕਿ ਪੌਣੇ ਦੋ ਲੱਖ ਹੈਕਟੇਅਰ ਫਸਲ ਬਰਬਾਦ ਹੋਈ ਆ। ਖੇਤਾਂ ਦੇ ਵਿੱਚ ਜਮ੍ਹਾਂ ਜਿਹੜਾ ਮੀਂਹ ਦਾ ਪਾਣੀ, ਇਹਨੂੰ ਟਿਊਬਵੈਲਾਂ ਦੇ ਰਾਹੀਂ ਕੱਢ ਕੇ ਘੱਗਰ ਦੇ ਵਿੱਚ ਸੁੱਟਿਆ ਜਾ ਰਿਹਾ ਕਿਸਾਨਾਂ ਵੱਲੋਂ। ਲੰਘੇ ਕੱਲ੍ਹ ਦੀ ਗੱਲ ਹੈ। ਹਰੀਕੇ ਹੈੱਡ ਵਰਕਸ ਦੇ ਵਿੱਚ ਪਾਣੀ ਦਾ ਪੱਧਰ ਲੰਘੇ ਕੱਲ੍ਹ ਤੱਕ ਦੋ ਲੱਖ ਸਤੱਤਰ ਹਜ਼ਾਰ ਕਿਊਸਕ ਹੋ ਗਿਆ। Punjab ਦੀ ਸਰਕਾਰ ਹੈ ਜਿਹੜੀ, ਉਹ ਕਿਸਾਨਾਂ ਨੂੰ ਹੜ੍ਹ ਪ੍ਰਭਾਵਿਤ ਖੇਤਾਂ ਚੋਂ ਰੇਤ ਹਟਾਉਣ ਦੀ ਇਜਾਜ਼ਤ ਦੇਊਗੀ, ਇਹ ਗੱਲ ਮਨੀਸ਼ ਸਿਸੋਦੀਆ ਨੇ ਕਹੀ ਹੈ। ਤੇ ਅੱਜ ਤੋਂ Punjab ਦੇ ਸਾਰੇ ਵਿੱਦਿਅਕ ਅਦਾਰੇ ਖੁੱਲ੍ਹ ਗਏ, ਸਕੂਲ ਖੁੱਲ੍ਹ ਗਏ ਆ। ਸਰਕਾਰੀ ਸਕੂਲਾਂ ਦੇ ਅਧਿਆਪਕ ਕੱਲ੍ਹ ਤੋਂ ਜਾਣਗੇ, ਬਾਕੀ ਸਾਰੇ ਜਿਹੜੇ ਉਹ ਅੱਜ ਖੁੱਲ੍ਹ ਗਏ ਆ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਕੱਲ੍ਹ ਤੋਂ ਜਾਣਗੇ, ਪਰ ਗੱਲ ਇਹ ਜੀ ਕਿ ਅੱਜ ਤੋਂ ਅਧਿਆਪਕਾਂ ਨੇ ਜਾਣਾ ਸ਼ੁਰੂ ਕਰਤਾ। ਸੋ ਇਸ ਵੇਲੇ ਜਿਹੜੀ ਸਥਿਤੀ ਆ ਉਹ ਇਹ ਹੈ ਜੀ, ਘੱਗਰ ਨੇ ਕਿਸਾਨਾਂ ਦੇ ਸਾਹ ਸੂਤੇ ਪਏ ਆ। ਪਿੰਡ ਮਕੜੌਨਾ ਸਾਹਿਬ ਇੱਥੇ ਉਹ ਨੱਕੋ ਨੱਕ ਪਾਣੀ ਦੇ ਨਾਲ ਇਸ ਵੇਲੇ ਤੱਕ ਭਰਿਆ ਪਿਆ। ਸੋ Punjab ਦੇ ਵਿੱਚ ਆਪਾਂ ਇੱਕ ਤਾਂ ਕਹਿੰਦੇ ਹੁੰਦੇ ਵੀ ਹੜ੍ਹ ਆ ਗਏ, ਇਹ ਹੜ੍ਹ ਆ ਗਏ ਤਾਂ ਚਿੰਤਾਜਨਕ ਹੁੰਦੀ ਹੈ ਗੱਲ, ਹੜ੍ਹ ਚਲੇ ਗਏ ਆ ਕੇ ਇਹ ਉਸ ਤੋਂ ਵੀ ਵੱਡੀ ਖਤਰਨਾਕ ਗੱਲ ਹੁੰਦੀ ਆ, ਕਿਉਂਕਿ ਹੜ੍ਹ ਜੋ ਆਪਦੀਆਂ ਯਾਦਾਂ ਛੱਡ ਜਾਂਦਾ, ਹੜ੍ਹ ਜੋ ਆਪਦੀ ਭਿਆਨਕਤਾ ਛੱਡ ਜਾਂਦਾ, ਉਹਦੇ ਵਿੱਚੋਂ ਕੋਈ ਵੀ ਕੌਮ ਹੋਵੇ, ਉਹਦੇ ਚੋਂ ਕੋਈ ਵੀ Bharat ਦਾ ਪਾਸਾ ਹੋਵੇ, ਉਹ ਛੇਤੀ ਕਿਤੇ ਬਾਅਦ ਦੇ ਵਿੱਚ ਬਾਹਰ ਨਹੀਂ ਨਿਕਲਦਾ ਗਾ। ਹੁਣ ਇਸ ਵੇਲੇ ਵੀ ਇਹੀ ਸਥਿਤੀ ਆ, ਕਿਉਂਕਿ ਦੇਖੋ ਹੁਣ ਜਿਵੇਂ ਜਿਵੇਂ ਪਾਣੀ ਲੱਥਿਆ ਜਾਂ ਲੱਥ ਰਿਹਾ, ਉਵੇਂ ਉਵੇਂ ਤੁਸੀਂ ਦੇਖੋ ਜੀ ਸਿਹਤ ਦੀਆਂ ਸਮੱਸਿਆਵਾਂ ਨੇ ਘੇਰਾ ਪਾਉਣਾ। ਜਿਵੇਂ ਜਿਵੇਂ ਪਾਣੀ ਲੱਥੂਗਾ ਉਵੇਂ ਉਵੇਂ ਨੁਕਸਾਨ ਦੀ ਮਾਤਰਾ ਤੁਹਾਨੂੰ ਨੁਕਸਾਨ ਵੱਡਾ ਦਿਸੂਗਾ। ਜਿਵੇਂ ਜਿਵੇਂ ਇੱਥੇ ਸਾਰਾ ਕੁਝ ਹੋਊਗਾ, ਤੁਸੀਂ ਇਹ ਗੱਲ ਕਹੋਗੇ ਵੀ ਹਾਂ ਇਹ ਤਾਂ ਹੁਣ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਸਿਹਤ ਦੀਆਂ ਸਮੱਸਿਆਵਾਂ, ਆਰਥਿਕ ਸਮੱਸਿਆਵਾਂ, ਸਮਾਜਿਕ ਸਮੱਸਿਆਵਾਂ, ਜਿਹੜੇ ਲੋਕ ਹੁਣ ਤੱਕ ਜਾਂਦੇ ਆ, ਇਹ ਲੋਕ ਉਦੋਂ ਵੀ ਜਾਣਗੇ, ਇਹ ਹੁਣ ਬਹੁਤ ਵੱਡੀ ਸਮੱਸਿਆ ਹੋਣੀ ਆ। ਕਿਉਂਕਿ ਦੇਖੋ ਸਾਡੇ ਵਿੱਚ ਜਨੂੰਨ ਹੁੰਦਾ, ਪਰ ਜਨੂੰਨ ਹੁੰਦਾ ਸਾਡੇ ਵਿੱਚ ਉਦੋਂ ਜਦੋਂ ਕੋਈ ਘਟਨਾ ਵਾਪਰ ਜਾਂਦੀ ਆ। ਜੇ ਉਹ ਸੰਬੰਧਿਤ ਸਮੱਸਿਆ ਲਗਾਤਾਰ ਕਈ ਮਹੀਨੇ ਚੱਲਣੀ ਹੋਵੇ ਤੇ ਫਿਰ ਉੱਥੇ ਉਹ ਜਨੂੰਨ ਉਵੇਂ ਨਹੀਂ ਰਹਿੰਦਾ। ਸੋ ਜਿਹੜੇ ਲੋਕ ਰਾਸ਼ਨ ਲੈ ਕੇ ਜਾ ਰਹੇ ਆ, ਜਿਹੜੇ ਲੋਕ ਉੱਥੇ ਦਾਨੀ ਸੱਜਣ ਪਹੁੰਚ ਰਹੇ ਆ, ਸੇਵਾ ਕਰ ਰਹੇ ਆ, ਕੀ ਉਹ ਆਉਂਦੇ ਤਿੰਨ ਚਾਰ ਮਹੀਨੇ ਤੱਕ ਲਗਾਤਾਰ ਇਵੇਂ ਕਰਨਗੇ?
ਸਵਾਲ ਸਭ ਤੋਂ ਵੱਡਾ ਇਹ ਆ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਕਈ ਥਾਵਾਂ ਤੇ ਦੇਖੋ, ਜਦੋਂ ਆਪਾਂ ਇਸ ਸਾਰੇ ਵਰਤਾਰੇ ਦੇ ਵਿੱਚ, ਇਸ ਸਾਰੇ ਦੁੱਖ ਦੇ ਮੌਕੇ ਦੇ ਉੱਤੇ ਤੇ ਅਸੀਂ Punjab ਨੇ ਇੱਕ ਉਦਾਹਰਨ ਪੇਸ਼ ਕੀਤੀ ਵੀ ਦੇਖੋ ਕਮਾਲ ਹੋ ਗਈ, ਬੰਦਾ ਬੰਦੇ ਨਾਲ ਕਿਵੇਂ ਖੜਦਾ, ਦਾਨੀ ਸੱਜਣ ਕਿਵੇਂ ਖੜਦੇ ਆ। ਇਹਦੀਆਂ ਵੀਡੀਓ ਦੁਨੀਆ ਭਰ ਦੇ ਵਿੱਚ ਵਾਇਰਲ ਹੋ ਗਈਆਂ, ਪਰ ਪਿਛਲੇ ਇੱਕ ਹਫ਼ਤੇ ਤੋਂ ਉਹ ਵੀ ਵੀਡੀਓ ਵਾਇਰਲ ਹੋਣ ਲੱਗ ਪਈਆਂ ਜਿਹਦੇ ਵਿੱਚ ਰਾਸ਼ਨ ਦੀਆਂ ਟਰਾਲੀਆਂ ਲੁੱਟੀਆਂ ਜਾ ਰਹੀਆਂ, ਜਿਵੇਂ ਚੰਬਲ ਘਾਟੀ ਦੇ ਡਾਕੂ ਪੈ ਗਏ ਹੁੰਦੇ ਇਸ ਤਰੀਕੇ ਦੇ ਨਾਲ। ਟਰਾਲੀ ਕਿਸੇ ਪਿੰਡ ਦੇ ਵਿੱਚ ਮਗਰੋਂ ਆਉਂਦੀ ਆ, ਲੋਕ ਉਹਨੂੰ ਟੁੱਟ ਕੇ ਪੈ ਜਾਂਦੇ ਆ, ਕੋਈ ਪਾਣੀ ਵਾਲੀਆਂ ਬੋਤਲਾਂ ਖੋਹ ਕੇ ਲੈ ਗਿਆ, ਕੋਈ ਕਣਕ ਖੋਹ ਕੇ ਲੈ ਗਿਆ, ਕੋਈ ਆਟਾ ਖੋਹ ਕੇ ਲੈ ਗਿਆ। ਕੁਝ ਕੁ ਵੀਡੀਓ ਜਿਹੜੀਆਂ ਐਸੀਆਂ ਆਈਆਂ, ਉਹਨਾਂ ਨੇ ਦੂਜੇ ਲੋਕਾਂ ਦੇ ਮਨੋਬਲ ਦੇ ਉੱਤੇ ਵੀ ਸੱਟ ਮਾਰੀ ਆ ਵੀ ਯਾਰ ਆਪਾਂ ਉੱਥੇ ਵੰਡਣ ਜਾਣਾ ਸਮਾਨ, ਲੁਟਾਉਣ ਥੋੜ੍ਹੀ ਜਾਣਾ। ਸੋ ਇਸ ਕਰਕੇ ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਹੈ। ਮੈਂ ਕੱਲ੍ਹ ਇੱਕ ਨਾ ਬੀ ਐਸ ਐਫ ਦੇ ਜਵਾਨਾਂ ਦੀ ਵੀਡੀਓ ਦੇਖੀ ਤੇ ਉਹਨਾਂ ਨੇ ਕਿਸੇ ਦੇ ਨਾਲ ਗੱਲ ਕੀਤੀ, ਜਦੋਂ ਮੰਨ ਲਓ ਕੋਈ ਬੰਦਾ ਰਾਸ਼ਨ ਵੰਡਣ ਜਾਂਦਾ, ਉਹਨਾਂ ਦੀ ਵੋਟ ਆ ਬੀ ਐਸ ਐਫ ਵਾਲਿਆਂ ਦੀ, ਉਹ ਉਹਨਾਂ ਨੂੰ ਕਹਿੰਦੇ ਨੇ ਜਦੋਂ ਬਾਅਦ ਦੇ ਵਿੱਚ ਆਪਸ ਦੇ ਵਿੱਚ ਗੱਲ ਕਰਨ ਬੀ ਐਸ ਐਫ ਦੇ ਜਵਾਨ, ਕਹਿੰਦੇ ਦੇਖੋ ਜਿੰਨਾ Punjab ਨੇ ਇਸ ਔਖੇ ਵੇਲੇ ਦੇ ਵਿੱਚ ਰਾਸ਼ਨ ਭੇਜਤਾ ਨਾ, ਤੇ ਇਹ ਕੌਮ ਵੱਖਰੀ ਆ, ਇਹ ਜੇ ਚਾਹੁੰਦੇ ਨਾ, ਜੇ ਇਹ ਚਾਹਣ, ਇਹ ਤਾਂ ਹੋਰ ਚੀਜ਼ ਨਾ ਵੀ ਹੋਵੇ, ਇਹ ਰਾਸ਼ਨ ਦੀਆਂ ਪੰਡਾਂ ਦੇ ਨਾਲ ਹੀ ਦਰਿਆ ਨੂੰ ਬੰਨ੍ਹ ਮਾਰ ਦੇਣ, ਪਰ ਇਸ ਕੌਮ ਦੇ ਕੋਲੇ ਤਰਤੀਬ ਦੀ ਕਮੀ ਆ। ਉਹ ਕਹਿੰਦੇ ਵੀ ਜਿੰਨਾ ਦਲੇਰਾਨਾ ਵਤੀਰਾ, ਜੋ ਇਹਨਾਂ ਦਾ ਦਾਨੀ ਸੁਭਾਅ, ਉਹ ਤਾਂ ਕਮਾਲ ਆ, ਪਰ ਇਹਨਾਂ ਦੇ ਕੋਲੇ ਤਰਤੀਬ ਹੈ ਨਹੀਂ ਗੀ ਵੀ ਭਾਈ ਕਿਹੜੀ ਚੀਜ਼ ਕਦੋਂ ਵੰਡਣੀ ਆ, ਕਿਹੜੇ ਹਿਸਾਬ ਨਾਲ ਵੰਡਣੀ ਆ, ਕੀ ਕਰਨਾ ਕੀ ਨਹੀਂ ਕਰਨਾ। ਸੋ ਉਹਨਾਂ ਦੀ ਵੀ ਉਹ ਗੱਲ ਸਹੀ ਹੈ। ਇਸ ਕਰਕੇ ਹੁਣ ਇਹ ਗੱਲਾਂ ਚੱਲਣ ਲੱਗ ਪਈਆਂ ਵੀ ਆਪਾਂ ਮੈਨੇਜ ਕਰੀਏ। ਕਈ ਉਹ ਵੀ ਲੋਕ ਲਈ ਜਾਂਦੇ ਆ ਸਮਾਨ ਜਿਹੜੇ ਲੋਕਾਂ ਦਾ ਕੁਝ ਨਹੀਂ ਵਿਗੜਿਆ, ਕੋਈ ਹੜ੍ਹ ਦੀ ਮਾਰ ਨਹੀਂ ਉਹਨਾਂ ਨੂੰ, ਫਸਲਾਂ ਵੀ ਖੜੀਆਂ, ਘਰੇ ਵੀ ਰੋਟੀ ਵਧੀਆ ਪੱਕਦੀ ਆ, ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਘਰ ਡੁੱਬਿਆ ਵੀ ਨਹੀਂ ਆ, ਉਹ ਸਮਾਨ ਵੱਧ ਲੈ ਗਏ, ਜਿਹੜੇ ਡੁੱਬੇ ਹੋਏ ਆ ਉਹ ਸਮਾਨ ਘੱਟ ਲੈ ਗਏ। ਇੱਥੇ ਅਖਲਾਕੀ ਤੌਰ ਦੇ ਉੱਤੇ ਗਿਰਾਵਟ ਦੀ ਵੀ ਉਦਾਹਰਨ ਆ, ਪਰ ਦਾਨੀ ਸੱਜਣ ਜ਼ਿੰਦਾਬਾਦ ਆ, ਉਹਨਾਂ ਨੇ ਬਹੁਤ ਕਮਾਲ ਕੀਤੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਦਾਨੀ ਸੱਜਣਾ ਨੇ ਤਾਂ ਵਾਕਈ ਬਹੁਤ ਕਮਾਲ ਕਰ ਦਿੱਤੀ, ਉਹਨਾਂ ਨੇ ਮੂਹਰੇ ਹੋ ਕੇ ਬਾਂਹ ਫੜੀ ਹੈ। ਪਰ ਆਹ ਜਿਹੜੀ ਰੇਤਾ ਦੀ ਤੁਸੀਂ ਗੱਲ ਕੀਤੀ ਹੈ ਜੀ, ਇਹ ਹੁਣ ਜਿਸ ਦਾ ਖੇਤ ਉਸ ਦੀ ਰੇਤ ਪਾਲਿਸੀ ਇਹ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ ਨਾ ਵੀ ਇਹ ਪਾਲਿਸੀ ਹੋਣੀ ਚਾਹੀਦੀ ਹੈ ਵੀ ਤਾਂ ਜੋ ਕਿਸਾਨਾਂ ਦਾ ਕੁਝ ਭਲਾ ਹੋ ਸਕੇ।
ਦੇਖੋ ਦੋ ਗੱਲਾਂ ਨੇ ਜੀ। ਇੱਕ ਤਾਂ ਗੱਲ ਇਹ ਆ ਵੀ ਜਿਹੜਾ ਮਾਈਨਿੰਗ ਵਾਲਾ ਨਿਯਮ ਆ ਨਾ, ਮਾਈਨਿੰਗ ਐਕਟ, ਉਹਦੇ ਵਿੱਚ ਤੁਸੀਂ ਰੇਤ ਨੂੰ ਨਹੀਂ ਲਿਆ ਸਕਦੇ, ਕਿਉਂਕਿ ਇਹ ਹੈਗਾ ਜੀ ਕੁਦਰਤੀ ਸਰੋਤ। ਇਹ ਕੁਦਰਤੀ ਸਰੋਤ ਦੇ ਉੱਤੇ ਤੁਹਾਡਾ ਜਾਂ ਕਿਸੇ ਵੀ ਵਿਅਕਤੀ ਵਿਸ਼ੇਸ਼ ਦਾ ਕਬਜ਼ਾ ਨਹੀਂ ਆ। ਇਹਦੇ ਲਈ ਸਰਕਾਰ ਦੇ ਨਿਯਮ ਬਣੇ ਹੋਏ ਆ, ਖੱਡਾਂ ਦੀ ਨਿਲਾਮੀ ਹੁੰਦੀ ਆ, ਉਹ ਜਿਹਨਾਂ ਦੀ ਨਿਲਾਮੀ ਲੈ ਹੋ ਜਾਂਦੀ ਜਿਹਨਾਂ ਦੇ ਹੱਕ ਦੇ ਵਿੱਚ, ਉਹੀ ਫਿਰ ਸਾਰਾ ਕੁਝ ਕਰਦੇ ਆ। ਤੇ ਦੋ ਨੰਬਰ ਦੇ ਵਿੱਚ ਵੀ ਬਹੁਤ ਕੁਝ ਚੱਲਦਾ, ਤੇ ਰੇਤ ਵੇਚ ਵੇਚ ਕੇ ਕਈ ਲੋਕਾਂ ਨੇ, ਆਪਾਂ ਜਾਣਦੇ ਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਆਪਦੇ ਕਾਰੋਬਾਰ ਸੈੱਟ ਕਰ ਲਏ ਆ। ਦੂਜੀ ਗੱਲ ਇਹ ਕਿ ਰੇਤ ਮਹਿੰਗੀ ਬਹੁਤ ਆ। ਤੀਜੀ ਗੱਲ ਇਹ ਆ ਵੀ ਰੇਤ ਜਦੋਂ ਵੀਹ ਸੌ ਤੇਈ ਦੇ ਹੜ੍ਹਾਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਆਈ ਸੀ, ਉਸ ਵੇਲੇ ਵੀ ਲੋਕਾਂ ਨੂੰ ਚੱਕਣ ਦੀ ਇਜਾਜ਼ਤ ਨਹੀਂ ਸੀ ਮਿਲੀ। ਲੋਕ ਆਪਦੇ ਖੇਤ ਨੂੰ ਵਿਹਲਾ ਤਾਂ ਕਰ ਸਕਦੇ ਆ, ਪਰ ਆਈ ਜਿਹੜੀ ਖੇਤ ਦੇ ਵਿੱਚ ਆਈ ਰੇਤ ਉਹਨੂੰ ਵੇਚ ਨਹੀਂ ਸਕਦੇ।
ਉਹਦੇ ਪਿੱਛੇ ਕਾਰਨ ਇਹ ਆ ਵੀ ਭਾਈ ਤੁਸੀਂ ਇਹ ਨਿਯਮਾਂ ਤੋਂ ਉਲਟ ਜਾਓਗੇ, ਤੁਸੀਂ ਆਪਦੇ ਖੇਤ ਨੂੰ ਪਹਿਲਾਂ ਵਾਂਗੂ ਉਪਜਾਊ ਤਾਂ ਬਣਾ ਸਕਦੇ ਹੋ, ਪਰ ਤੁਸੀਂ ਇਹ ਕੁਦਰਤੀ ਸਰੋਤ ਨੂੰ ਵੇਚ ਨਹੀਂ ਸਕਦੇ, ਕਿਉਂਕਿ ਇਹ ਸਰਕਾਰੀ ਨਿਯਮਾਂ ਦੇ ਤੇ ਕਾਨੂੰਨ ਦੇ ਉਲਟ ਜਾਂਦੀ ਗੱਲ ਆ। ਹੁਣ ਰੌਲਾ ਇਸ ਗੱਲ ਦਾ ਵੀ ਜੇਕਰ ਕਿਸੇ ਬੰਦੇ ਦਾ, ਗਰੀਬ ਬੰਦੇ ਦੀ ਉਹਦੀ ਫਸਲ ਮਰ ਗਈ, ਅਚਾਨਕ ਹੜ੍ਹ ਆ ਗਿਆ, ਸਰਕਾਰ ਨੇ ਬੰਨ੍ਹ ਨਹੀਂ ਬਣਾਏ, ਹੜ੍ਹ ਆ ਗਿਆ, ਉਹਦੇ ਖੇਤ ਦੇ ਵਿੱਚ ਪੰਜ ਫੁੱਟ ਰੇਤ ਚੜ੍ਹ ਗਈ ਤੇ ਉਹ ਰੇਤ ਚੁੱਕੇ, ਰੇਤ ਚੁੱਕਣ ਦੇ ਉੱਤੇ ਲੱਖਾਂ ਰੁਪਈਆ ਲੱਗ ਜਾਂਦਾ, ਕਿਉਂਕਿ ਮੈਨ ਪਾਵਰ ਵੀ ਚਾਹੀਦੀ ਆ, ਉਹਦੇ ਵਿੱਚ ਟਰੈਕਟਰ ਵੀ ਚਾਹੀਦੇ ਆ, ਡੀਜ਼ਲ ਵੀ ਚਾਹੀਦੇ ਆ, ਸਮਾਂ ਵੀ ਚਾਹੀਦਾ, ਸਭ ਕੁਝ ਚਾਹੀਦਾ। ਰੇਤ ਮੰਨ ਲਓ ਚੱਕ ਲਈ, ਇੱਕ ਸਾਈਡ ਤੇ ਲਾਉਣੀ ਪਊਗੀ, ਉਹਦੇ ਤੇ ਲੱਖਾਂ ਰੁਪਈਆ ਲੱਗ ਗਿਆ, ਉਹਦਾ ਪਹਿਲਾਂ ਫਸਲ ਮਾਰੀ ਗਈ, ਉੱਤੋਂ ਤੁਸੀਂ ਹੋਰ ਉਹਦੇ ਤੇ ਭਾਰ ਪਾਤਾ, ਉਹਦਾ ਦੁੱਗਣੇ ਮਾਰ ਪੈ ਗਈ ਉਹਨੂੰ। ਪਰ ਹੁਣ ਜਿਹੜੀ Punjab ਦੀ ਸਰਕਾਰ ਆ, ਮੇਰਾ ਖਿਆਲ ਆ ਵੀ ਅੱਜ ਜਾਂ ਕੱਲ੍ਹ ਦੇ ਵਿੱਚ ਸ਼ਾਇਦ ਇਸ ਗੱਲ ਦਾ ਐਲਾਨ ਕਰ ਦੂਗੀ, ਖੇਤ ਉਹਦੀ ਉਹਦੀ ਰੇਤ ਵੀ ਜਿਹਦੇ ਖੇਤ ਦੇ ਵਿੱਚ ਰੇਤ ਆਈ ਆ ਉਹ ਉਹਨੂੰ ਚੁੱਕ ਕੇ ਵੇਚ ਸਕਦਾ, ਉਹ ਉਹਨੂੰ ਵੇਚ ਕੇ ਆਪਦਾ ਤੋਰੀ ਫੁਲਕਾ ਚਲਾ ਸਕਦਾ ਜਿੰਨਾ ਵੀ ਸੰਭਵ ਹੋਵੇ। ਹੁਣ ਇਹੀ ਗੱਲ ਬਾਕੀ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਕਹੀ ਜਾ ਰਹੀ ਆ ਵੀ ਇਹ ਕਿਉਂ ਨਹੀਂ ਕੀਤਾ ਜਾਂਦਾ ਵੀ ਭਾਈ ਜਿਹਦੇ ਖੇਤ ਦੇ ਵਿੱਚ ਜਿਹੜੀ ਰੇਤ ਆ ਗਈ ਇਹ ਉਹਦੀ ਆ, ਉਹ ਉਹਨੂੰ ਵੇਚੇ ਨਾ ਵੇਚੇ, ਪਸ਼ੂਆਂ ਥੱਲੇ ਸੁੱਟੇ, ਉਹਨਾਂ ਲੋਕਾਂ ਨੂੰ ਵੇਚ ਦੇਵੇ, ਕੁਛ ਵੀ ਕਰੇ, ਇਹ ਉਹਦੀ ਆਪਦੀ ਮਰਜ਼ੀ ਆ। ਇਹ ਵੀ ਗੱਲ ਸੱਚੀ ਆ ਵੀ ਜਿਹੜੀ ਦਰਿਆ ਦੇ ਵਿੱਚੋਂ ਰੇਤ ਆਉਂਦੀ ਆ, ਜੇ ਤਾਂ ਉਹ ਨੇੜਲੇ ਖੇਤਾਂ ਦੇ ਵਿੱਚ ਹੋਵੇ ਫਿਰ ਤਾਂ ਉਹ ਕੰਮ ਦੀ ਹੁੰਦੀ ਆ, ਜਿਹੜੀ ਦੂਜੀ ਬਹੁਤ ਦੂਰ ਤੱਕ ਚਲੀ ਗਈ, ਮੰਨ ਲਓ ਕਈ ਕਿਲੋਮੀਟਰ ਤੱਕ ਦਰਿਆ ਦਾ ਪਾਣੀ ਗਿਆ ਤੇ ਉਹ ਉੱਥੋਂ ਤੱਕ ਰੇਤ ਗਈ ਆ, ਉਹ ਇਕੱਲੀ Bharat ਪਾਉਣ ਲਈ ਰਹਿ ਜਾਂਦੀ ਆ, ਉਹ ਰੇਤ ਦੀ ਕੁਆਲਿਟੀ ਉਵੇਂ ਨਹੀਂ ਰਹਿ ਜਾਂਦੀ। ਸੋ ਇਹ ਵੀ ਇੱਕ ਪੱਖ ਹੈਗਾ। ਸੋ ਮੈਨੂੰ ਲੱਗਦਾ ਵੀ ਜਿਵੇਂ ਮਨੀਸ਼ ਸਿਸੋਦੀਆ ਨੇ ਲੰਘੇ ਕੱਲ੍ਹ ਗੱਲ ਕਹੀ ਆ, ਉਹਨੇ ਕਿਹਾ ਜੀ ਕਿ ਜਿਹੜੇ ਜਿਹਦੇ ਖੇਤ ਦੇ ਵਿੱਚ ਰੇਤ ਹੋਊਗੀ ਉਹਦੇ ਬਾਰੇ ਉਹ ਰੇਤ ਉਹਦੀ ਹੋਣੀ ਚਾਹੀਦੀ ਆ, ਰੇਤ ਦੇ ਉੱਤੇ ਅਧਿਕਾਰ ਉਹਦਾ ਹੋਊਗਾ। ਉਹ ਕਹਿੰਦੇ ਅਠਤਾਲੀ ਘੰਟਿਆਂ ਦੇ ਵਿੱਚ ਅਸੀਂ ਇਸ ਗੱਲ ਦੇ ਉੱਤੇ ਇੱਕ ਨਵਾਂ ਨਿਯਮ ਲੈ ਕੇ ਆਵਾਂਗੇ ਤੇ ਭਗਵੰਤ ਮਾਨ ਹੋਰੀ ਇਹਦੀ ਅਗਵਾਈ ਕਰਨਗੇ। ਸੋ ਮੈਨੂੰ ਲੱਗਦਾ ਵੀ ਐਤਕੀ ਇਹ ਮਸਲਾ ਥੋੜ੍ਹੇ ਕੁ ਚਿਰ ਲਈ ਹੱਲ ਹੋਊਗਾ ਵੀ ਭਾਈ ਖੇਤ ਆ ਜਿਹਦਾ, ਰੇਤ ਵੀ ਉਹਦੀ ਆ।
ਜੀ। ਤੇ ਟਹਿਣਾ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਹੈ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਬਹੁਤ ਸਾਰੇ ਲੋਕ ਜਿਹੜੇ ਉਹ ਅੱਗੇ ਆਏ ਨੇ ਜਿਨ੍ਹਾਂ ਨੇ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਹੈ। ਉਹਨਾਂ ਚੋਂ ਇੱਕ ਨਾਮ ਹੈ ਜੀ ਸੋਨੂ ਸੂਦ ਹੋਰਾਂ ਦਾ, ਜਿਹੜੇ ਹਮੇਸ਼ਾ ਹੀ ਚਾਹੇ ਕੋਈ ਵੀ ਦਿੱਕਤ ਹੋਵੇ ਪੂਰੇ ਮੁਲਕ ਦੇ ਵਿੱਚ ਹਮੇਸ਼ਾ ਆਪਣਾ ਹੱਥ ਜਿਹੜਾ ਉਹ ਅੱਗੇ ਵਧਾਉਂਦੇ ਨੇ, ਤੇ ਉਹਨਾਂ ਨੇ ਵੀ ਕਹਿੰਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਜੀ।
ਬਿਲਕੁਲ ਜੀ ਬਿਲਕੁਲ। ਸੋਨੂ ਸੂਦ ਦੇਖੋ ਮੋਗੇ ਵੱਲ ਦਾ ਜੰਮਿਆ ਜਾਇਆ, ਬਾਲੀਵੁੱਡ ਦੇ ਵਿੱਚ ਪ੍ਰਵਾਨ ਚੜ੍ਹਿਆ, ਉਹਦੀ ਬਹੁਤ ਇਸ ਵੇਲੇ ਆਪਾਂ ਜਾਣਦੇ ਕਿ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਚੜ੍ਹਤ ਆ। ਤੇ ਸੋਨੂ ਸੂਦ ਦੇ ਵੱਲੋਂ ਲੰਘੇ ਕੱਲ੍ਹ ਸੁਲਤਾਨਪੁਰ ਲੋਧੀ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ ਤੇ ਉਹਦੇ ਵੱਲੋਂ ਉੱਥੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਆ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਆ, ਤੁਸੀਂ ਬੇਫਿਕਰ ਰਹੋ, ਜੋ ਕੁਦਰਤ ਦਾ ਵਰਤਾਰਾ ਉਹ ਤਾਂ ਆਪਾਂ ਬਦਲ ਨਹੀਂ ਸਕਦੇ। ਉਹਨੇ ਦੋ ਟੁੱਕ ਕੇ ਗੱਲ ਕਹੀ ਆ ਆਪਣੀ ਟੀਮ ਦੇ ਨਾਲ, ਆਪਣੀ ਭੈਣ ਮਾਲਵਿਕਾ ਸੂਦ ਦੇ ਨਾਲ ਉਹਦੇ ਵੱਲੋਂ ਦੌਰਾ ਕੀਤਾ ਗਿਆ ਸੁਲਤਾਨਪੁਰ ਲੋਧੀ ਦਾ।
ਤੇ ਇਹ ਗੱਲ ਆਖ ਦਿੱਤੀ ਗਈ ਹੈ ਜੀ ਕਿ ਅਸੀਂ ਬਿਲਕੁਲ ਤੁਹਾਡੇ ਤੋਂ ਇੱਕ ਪਰਸੈਂਟ ਵੀ ਦੂਰ ਨਹੀਂ ਗਏ। ਜਦੋਂ ਇਹ ਪਾਣੀ ਲੱਥ ਗਿਆ ਤਾਂ ਡਿੱਗੇ ਹੋਏ ਘਰਾਂ ਨੂੰ ਪਵਾਉਣ ਦੇ ਵਿੱਚ, ਡਿੱਗੇ ਹੋਏ ਘਰ ਮੁੜ ਖੜ੍ਹੇ ਕਰਨ ਦੇ ਵਿੱਚ ਅਸੀਂ ਹਿੱਸਾ ਪਾਵਾਂਗੇ, ਅਸੀਂ ਯੋਗਦਾਨ ਪਾਵਾਂਗੇ, ਉਹਨੇ ਇਹ ਗੱਲ ਕਹੀ ਹੈ। ਸੋ ਬਹੁਤ ਸਾਰੇ ਲੋਕ ਹੋਰ ਵੀ ਆ, ਜਿਵੇਂ ਕੱਲ੍ਹ ਮਨਕੀਰਤ ਔਲਖ, ਉਹਦੇ ਵੱਲੋਂ ਬਹੁਤ ਮਦਦ ਕੀਤੀ ਗਈ ਆ, ਉਹਦੇ ਵੱਲੋਂ ਵੀ ਸੇਵਾ ਕੀਤੀ ਗਈ ਕਰੋੜਾਂ ਰੁਪਈਏ ਦੀ। ਤੇ ਮਨਕੀਰਤ ਔਲਖ ਕਿਸਾਨਾਂ ਵਾਸਤੇ ਦਸ ਨਵੇਂ ਟਰੈਕਟਰ ਲੈ ਕੇ ਡੇਰਾ ਬਾਬਾ ਨਾਨਕ ਪਹੁੰਚਿਆ ਤੇ ਨਾਲ ਇਹ ਵੀ ਗੱਲ ਕਹੀ ਹੈ ਵੀ ਸਾਥੀਆਂ ਦੀ ਮਦਦ ਦੇ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੌ ਟਰੈਕਟਰ ਦਿੱਤੇ ਜਾਣਗੇ। ਸੋ ਉਹਨੇ ਆਹ ਵੀ ਗੱਲ ਕਹੀ ਆ ਤੇ ਇਹ ਚੰਗੀ ਗੱਲ ਆ। ਦੇਖੋ, ਐਤਕੀ ਪੰਜਾਬੀਆਂ ਨੇ ਕਸਰ ਕੋਈ ਨਹੀਂ ਛੱਡੀ। ਜਿਵੇਂ ਕਿ ਸਲਮਾਨ ਖਾਨ ਦੀ ਟੀਮ ਨੇ ਗੱਲ ਕਹੀ ਹੈ, ਬੀਇੰਗ ਹਿਊਮਨ ਨੇ, ਉਹਨੇ ਗੱਲ ਕਹੀ ਹੈ ਕਿ ਜਦੋਂ ਇਹ ਪਾਣੀ ਲੱਥ ਗਿਆ ਘਰ ਬਣਾਉਣ 'ਚ ਅਸੀਂ ਵੀ ਹਿੱਸਾ ਪਾਵਾਂਗੇ। ਇੱਥੇ ਅਕਸ਼ੇ ਕੁਮਾਰ ਨੇ ਪੰਜ ਕਰੋੜ ਰੁਪਈਆ ਦਿੱਤਾ। ਜਿੰਨਾ ਮੈਨੂੰ ਪਤਾ ਲੱਗਾ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਗਿਆਰਾਂ ਕਰੋੜ ਰੁਪਈਏ ਦਾ ਐਲਾਨ ਕੀਤਾ ਗਿਆ। ਸੋ ਇਸ ਤਰੀਕੇ ਦੇ ਨਾਲ ਆਮ ਲੋਕਾਂ ਨੇ, ਸਧਾਰਨ ਲੋਕਾਂ ਨੇ ਕਸਰ ਕੋਈ ਨਹੀਂ ਛੱਡੀ, ਪਰ ਨੁਕਸਾਨ ਹੀ ਬਹੁਤ ਵੱਡਾ ਹੋਇਆ। ਗੱਲ ਇਹ ਵੀ ਨੁਕਸਾਨ ਹੋਇਆ ਹਜ਼ਾਰਾਂ ਕਰੋੜ ਦਾ। ਉਹ ਨੁਕਸਾਨ ਆ ਜਿਹੜਾ ਲੋਕ ਆਪਣੇ ਤੌਰ ਦੇ ਉੱਤੇ ਇਕੱਲਾ ਨਹੀਂ ਪੂਰ ਸਕਦੇ। ਉਹ ਹੁਣ ਉਦਾਹਰਨ ਦੇ ਤੌਰ ਤੇ ਵੀ ਮੰਨ ਲਓ ਕਿਸੇ ਪਿੰਡ ਦੇ ਵਿੱਚ ਸੌ ਘਰ ਡਿੱਗਿਆ ਹੋਵੇ, ਉਹ ਸੌ ਘਰ ਡਿੱਗਿਆ ਜਿਹੜਾ ਉਹ ਜਾਂ ਤਾਂ ਦਾਨੀ ਸੱਜਣ ਉਹ ਕਿਵੇਂ ਖੜਾ ਕਰਨਗੇ, ਜਾਂ ਤਾਂ ਹੋਵੇ ਵੀ ਇੱਕੋ ਥਾਂ ਤੇ ਜਿਵੇਂ ਆਪਾਂ ਕੁਆਟਰ ਬਣਾਉਂਦੇ ਹੁੰਦੇ ਆ। ਹੁਣ ਜੇ ਬੰਦਾ ਕਹੇ ਜੀ ਕਿ ਮੈਨੂੰ ਤਾਂ ਮੇਰਾ ਘਰ ਇੱਥੇ ਵਧੀਆ ਪਾ ਕੇ ਦਿਓ, ਤੁਸੀਂ ਕਹੋ ਜੀ ਮੇਰਾ ਘਰ ਇੱਥੇ ਪਾ ਕੇ ਦਿਓ, ਜਾਂ ਤਾਂ ਇੱਕੋ ਜਿਹੇ ਘਰ ਹੋਣ ਜਿਵੇਂ ਬਾਹਰਲੇ ਮੁਲਕਾਂ ਵਾਂਗੂ ਵੀ ਭਾਈ ਨਾ ਉਹਦੇ ਤੇ ਵੱਧ ਪੈਸੇ ਲੱਗੇ ਨਾ ਘੱਟ ਲੱਗੇ, ਬਿਲਕੁਲ ਇੱਕੋ ਜਿਹੇ ਨਕਸ਼ੇ ਹੋਣ, ਸਾਰਾ ਕੁਝ ਇੱਕੋ ਜਿਹਾ ਹੀ ਹੋਵੇ, ਤੇ ਜਾਂ ਫਿਰ ਇੱਦਾਂ ਦੀ ਕੋਈ ਹੋਰ ਪਲੈਨਿੰਗ ਕਰਨੀ ਪਊਗੀ। ਇਹ ਕੰਮ ਬਹੁਤ ਚੁਣੌਤੀ ਵਾਲਾ ਆਉਂਦੇ ਦਿਨਾਂ ਦੇ ਵਿੱਚ ਜੀ।
ਜੀ ਤੇ ਟਹਿਣਾ ਸਾਹਿਬ, ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਉਹ ਵੀ ਵਾਇਰਲ ਹੋ ਰਹੀਆਂ ਨੇ, ਕਹਿੰਦੇ ਕਿ Sukhbir Badal ਹੋਰਾਂ ਨੇ ਜਾ ਕੇ ਨੋਟ ਵੰਡੇ ਨੇ, ਇਹਦੀ ਬੜੀ ਚਰਚਾ ਹੋ ਰਹੀ ਹੈ ਜੀ।
ਬਿਲਕੁਲ ਜੀ ਬਿਲਕੁਲ। Sukhbir Badal ਹੋਰਾਂ ਦੇ ਵੱਲੋਂ ਹੁਣ ਤੱਕ ਇਹ ਗੱਲ ਕਹੀ ਗਈ ਹੈ ਜੀ ਕਿ ਦੋ ਕਰੋੜ ਰੁਪਈਏ ਦੇ ਕਰੀਬ ਅਸੀਂ ਕੈਸ਼ ਵੰਡਤਾ, ਢਾਈ ਲੱਖ ਲੀਟਰ ਦੇ ਕਰੀਬ ਅਸੀਂ ਡੀਜ਼ਲ ਵੰਡਤਾ, ਜਿਹੜੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਮੋਟਰ ਪੰਪ ਉਹ ਜਾਰੀ ਕੀਤੇ ਗਏ, ਦਿੱਤੇ ਗਏ ਆ। ਤੇ ਕਿਸਾਨਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਅਸੀਂ ਤੁਹਾਡੇ ਨਾਲ ਖੜੇ ਆ। ਇਹ ਵੀ ਗੱਲ ਕਹਿਤੀ ਆ ਵੀ ਜਦੋਂ ਹੁਣ ਆਹ ਤੁਸੀਂ ਰੇਤ ਚੱਕਾਂਗੇ ਆਪਾਂ, ਉਸ ਤੋਂ ਬਾਅਦ ਕਣਕ ਬੀਜਣ ਵਾਸਤੇ ਬੀਜ ਲੈਣ ਦੇ ਲਈ ਵੀ ਅਸੀਂ ਤੁਹਾਡੀ ਮਦਦ ਕਰਾਂਗੇ। ਤੇ ਜਿਹੜੇ ਇਸੇ ਖੇਤਾਂ ਦੇ ਵਿੱਚ ਰੇਤ ਆ, ਪੂਰੇ Punjab ਦੇ ਵਿੱਚ ਖੇਤਾਂ ਦੇ ਵਿੱਚ ਰੇਤ ਆ ਹੜ੍ਹ ਕਰਕੇ ਆਈ, ਇਹ ਖੇਤ ਤੁਹਾਡੇ ਵਿਹਲੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੇਊਗਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਟਰੈਕਟਰ, ਸ਼੍ਰੋਮਣੀ ਅਕਾਲੀ ਦਲ ਦਾ ਤੇਲ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੋਣਗੇ। ਤੁਹਾਡੇ ਖੇਤ ਅਸੀਂ ਵਿਹਲੇ ਕਰ, ਰੇਤ ਤੁਹਾਡੀ ਹੋਊਗੀ। ਜੇ ਸਰਕਾਰ ਪਰਚੇ ਪਾਊਗੀ, ਪਰਚੇ ਮੇਰੇ ਤੇ ਹੋਣਗੇ, ਤੁਹਾਡੇ ਤੇ ਨਹੀਂ ਹੋਣਗੇ, ਮੈਂ ਸਾਰਾ ਕੁਝ ਆਪ ਲੜੂੰਗਾ। ਤੇ ਅਗਲੀ ਗੱਲ ਇਹ ਜੀ ਕਿ ਬੀਜ ਹੈ ਜਿਹੜਾ ਤੁਹਾਨੂੰ ਅਗਲੀ ਫਸਲ ਵਾਸਤੇ ਅਸੀਂ ਮੁਹੱਈਆ ਕਰਾਵਾਂਗੇ। ਸੋ ਇਸ ਤਰੀਕੇ ਦੇ ਨਾਲ ਵੀ ਕੰਮ ਚੱਲ ਰਿਹਾ। ਕਈ ਲੋਕ ਇਹ ਗੱਲ ਕਹਿੰਦੇ Sukhbir Badal ਤਾਂ ਇਹ ਪੈਸੇ ਜਾਣਬੁੱਝ ਕੇ ਵੰਡੇ ਜਾ ਰਹੇ ਆ ਆਪਦੇ ਰਾਜਨੀਤੀ 'ਚ ਪੈਰ ਪੱਕੇ ਕਰਨ ਦੇ ਲਈ। ਮੇਰੀ ਸੋਚ ਹੋਰ ਆ ਵੀ ਯਾਰ ਕੋਈ ਨਾ ਕੋਈ ਐਪਰੀਸ਼ੀਏਟ ਕਰਨ ਵਾਲੀ ਗੱਲ ਵੀ ਕਰਨੀ ਚਾਹੀਦੀ ਆ।
ਵੋਟਾਂ ਕਿਹੜਾ ਪਰਸੋਂ ਆ ਵੀ ਅੱਜ ਪੈਸੇ ਵੰਡ ਕੇ ਪਰਸੋਂ ਵੋਟਾਂ ਲੈਣ ਲੱਗਾ। ਵੋਟਾਂ 'ਚ ਡੇਢ ਸਾਲ ਪਿਆ ਤੇ Punjab ਦਾ ਤਾਂ ਪੰਜ ਮਿੰਟ ਦਾ ਨਹੀਂ ਪਤਾ ਹੁੰਦਾ ਪਹਿਲਾਂ ਵੀ ਉਹਨਾਂ ਨੇ ਕਿਹੜੇ ਪਾਸੇ ਨੂੰ ਤੁਰ ਪੈਣਾ, ਕਿਹੜੇ ਪਾਸੇ ਨੂੰ ਨਹੀਂ। ਸੋ ਡੇਢ ਸਾਲ ਬਾਅਦ ਕਿਸੇ ਨੇ ਕੋਈ ਯਾਦ ਨਹੀਂ ਰੱਖਣਾ ਵੀ ਭਾਈ ਪੈਸੇ ਵੰਡੇ, ਪਰ ਬੰਦਾ ਮਦਦ ਤਾਂ ਕਰ ਰਿਹਾ ਨਾ, ਇਸ ਗੱਲ ਕਰਕੇ ਮੈਂ ਕਹਿੰਦਾ ਵੀ ਸ਼ੁਕਰੀਆ ਕਰਨਾ ਚਾਹੀਦਾ। Sukhbir Badal ਨੇ ਐਤਕੀ ਬਹੁਤ ਕੰਮ ਕੀਤਾ ਤੇ ਬਹੁਤ ਕੰਮ ਕਰ ਰਿਹਾ। ਅਕਾਲੀ ਦਲ ਦੀ ਮੇਰਾ ਖਿਆਲ ਇੱਕ ਮਹੱਤਵਪੂਰਨ ਮੀਟਿੰਗ ਆ, ਸ਼ਾਇਦ ਉਹਦੇ ਵਿੱਚ ਕੋਈ ਹੋਰ ਫੈਸਲੇ ਹੋਣ। ਪਰ Sukhbir Badal ਨੇ ਜਿਵੇਂ ਹੁਣ ਪਾਉਥਾ ਉਹ ਕਿਸੇ ਨੇ ਪੈਸੇ ਮੰਗੇ ਪੰਜ ਲੱਖ ਰੁਪਇਆ ਦਿੱਤਾ ਮੌਕੇ ਤੇ, ਕਿਤੇ ਦੋ ਲੱਖ ਰੁਪਈਆ, ਕਿਤੇ ਤਿੰਨ ਲੱਖ ਰੁਪਈਆ, ਅੱਠ ਲੱਖ ਰੁਪਈਆ। ਕੱਲ੍ਹ ਸਸਰਾਲੀ ਵਾਲੇ ਬੰਨ੍ਹ ਤੇ ਸੀ, ਉੱਥੇ ਵੀ ਵੱਡੇ ਐਲਾਨ ਕੀਤੇ ਆ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਇੱਥੇ। ਸੋ ਇਹ ਦੇਖੋ, ਇਹ ਭਾਵੇਂ ਸਿਆਸੀ ਤੌਰ ਦੇ ਉੱਤੇ ਭਾਵੇਂ ਜੋ ਹੋਰ ਜੋ ਮਰਜ਼ੀ ਬੰਦੇ ਦੇ ਮਨ ਦੇ ਵਿੱਚ ਹੋਵੇ ਵੀ ਮੈਂ ਕਾਮਯਾਬੀ ਮੈਨੂੰ ਮਿਲੇ, ਪਰ ਫਿਲਹਾਲ ਤਾਂ ਵੋਟਾਂ ਸਿਰ ਦੇ ਉੱਤੇ ਹੈ ਨਹੀਂ। ਕਿ ਜਦੋਂ ਅਸੀਂ ਲੋਕਾਂ ਦੇ ਲਈ ਕੰਮ ਕਰਦੇ ਹਾਂ ਤੇ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ, ਨਾ ਕਿ ਉਹਨੂੰ ਆਪਾਂ ਕਹਿ ਦਈਏ ਵੀ ਹੌਸਲਾ ਪਸਤ ਕਰਨਾ ਚਾਹੀਦਾ। ਇਉਂ ਤਾਂ ਬੰਦਾ ਹਟ ਜਾਊਗਾ ਤੇ ਜਿੰਨਾ ਬੰਦਿਆਂ ਨੇ ਰੌਲਾ ਪਾਉਣਾ ਉਹਨਾਂ ਨੇ ਪੰਜੀ ਵੀ ਦੇਣੀ ਜੀ ਇੱਕ। ਸੋ ਇਸ ਕਰਕੇ ਜਿਹੜਾ ਵੀ ਬੰਦਾ ਦਿੰਦਾ, ਇਸ ਵੇਲੇ ਕੋਈ ਕਲਾਕਾਰ ਪੈਸੇ ਦਿੰਦਾ, ਇਸ ਵੇਲੇ ਕੋਈ ਫਿਲਮ ਸਟਾਰ ਦਿੰਦਾ, ਇਸ ਵੇਲੇ ਕੋਈ ਲੀਡਰ ਦਿੰਦਾ, ਆਪ ਵਾਲੇ ਵੀ ਦੇਣ ਸਾਰੇ, ਮੈਂ ਤਾਂ ਕਹਿੰਦਾ ਜੀ ਬੀਜੇਪੀ ਵਾਲੇ ਵੀ ਦੇਣ ਸਾਰੇ, ਕਾਂਗਰਸੀ ਵੀ ਦੇਣ ਸਾਰੇ। ਜਿਹਦਾ ਆਪਾਂ ਨੂੰ ਦਿਸ ਰਿਹਾ ਵੀ ਆਹ ਨੁਕਸਾਨ ਹੋਇਆ ਪਿਆ, ਉਹ ਜਿਹੜਾ ਦਿਸਦਾ ਕੋਈ ਲੁਕੀ ਤਾਂ ਗੱਲ ਹੈ ਨਹੀਂ, ਉਹਨੂੰ ਹੋਣੀ ਦੇ ਦੇਣੇ ਚਾਹੀਦੇ। ਮੈਂ ਤਾਂ ਇਹ ਗੱਲ ਕਹਿਣਾ, ਬੰਦੇ ਦਾ ਦੁੱਖ ਦਰਦ ਥੋੜ੍ਹਾ ਜਿਹਾ ਘਟੇ। ਸੋ ਲੋੜ ਆਪਾਂ ਨੂੰ ਵੀ ਭਾਈ Punjabi ਦੀ, Punjabi ਦੇ ਪ੍ਰਤੀ ਸੋਚ ਇਹ ਹੁੰਦੀ ਹੈ ਵੀ ਇਹਦੀ ਮਿੱਟੀ ਵੀ ਪੱਟੋ, ਉਹਦੀ ਮਿੱਟੀ ਪੱਟਣ ਦੀ ਥਾਂ ਦੇ ਉੱਤੇ ਉਹਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਐਪਰੀਸੀਏਸ਼ਨ ਬਹੁਤ ਘੱਟ ਥਾਵਾਂ ਤੇ ਹੁੰਦੀ ਹੈ। ਖੈਰ, ਉਧਰ ਮੁੱਖ ਮੰਤਰੀ ਸਾਹਿਬ ਦੀ ਸਿਹਤ ਕਿਵੇਂ ਹੈ ਜੀ ਹੁਣ? ਕਹਿੰਦੇ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ।
ਤਾਂ Punjab ਦੇ ਮੁੱਖ ਮੰਤਰੀ ਦੀ ਪਤਾ ਲੱਗਾ ਜੀ ਕਿ ਹੁਣ ਸਿਹਤ ਦੇ ਵਿੱਚ ਅੱਗੇ ਨਾਲੋਂ ਕਾਫੀ ਸੁਧਾਰ ਆ ਤੇ ਮੁੱਖ ਮੰਤਰੀ ਹੈ ਜਿਹੜੇ ਭਗਵੰਤ ਮਾਨ, ਇਹ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਆ। ਤੇ ਅੱਗੇ ਪਤਾ ਲੱਗਾ ਜੀ ਡਾਕਟਰਾਂ ਦੇ ਮੁਤਾਬਕ ਉਹਨਾਂ ਦੀ ਪਲਸ ਰੇਟ ਹੁਣ ਪਹਿਲਾਂ ਨਾਲੋਂ ਕਾਫੀ ਸੁਧਾਰ ਆ ਤੇ ਡਾਕਟਰਾਂ ਦੀ ਟੀਮ ਵੱਲੋਂ ਉਹਨਾਂ ਦੇ ਸਾਰੇ ਟੈਸਟ ਕੀਤੇ ਜਾ ਰਹੇ ਆ ਤੇ ਟੈਸਟਾਂ ਦੀਆਂ ਰਿਪੋਰਟਾਂ ਸੰਤੁਸ਼ਟੀਜਨਕ ਆ। ਉਹਨਾਂ ਦੇ ਵੱਲੋਂ ਅੱਜ ਕੈਬਨਿਟ ਦੀ ਮੀਟਿੰਗ ਵੀ ਕੀਤੀ ਜਾਣੀ ਆ, ਇਹ ਹਸਪਤਾਲ ਤੋਂ ਹੀ ਆਨਲਾਈਨ ਅਗਵਾਈ ਕਰਨਗੇ, ਇਹ ਜਾਣਕਾਰੀ ਮਿਲੀ ਆ। ਪਿਛਲੇ ਦਿਨੀ ਆਪਾਂ ਜਾਣਦੇ ਕਿ ਇਹਨਾਂ ਦੀ ਪਲਸ ਰੇਟ ਘੱਟ ਗਈ, ਇਸ ਕਰਕੇ ਹਸਪਤਾਲ 'ਚ ਦਾਖਲ ਕਰਵਾਏ ਗਏ ਸੀ। ਕਈ ਥਾਵਾਂ ਤੋਂ ਖਬਰਾਂ ਇਹ ਵੀ ਆਈਆਂ ਵੀ ਇਹਨਾਂ ਨੂੰ ਪਰੇ ਕਰਕੇ ਤੇ ਹੋਰ ਨੂੰ ਮੁੱਖ ਮੰਤਰੀ ਬਣਾਉਣੀ ਚਾਹੁੰਦੀ ਦਿੱਲੀ ਦੀ ਜਿਹੜੀ ਧਿਰ, ਪਰ ਬਾਅਦ ਦੇ ਵਿੱਚ ਮੁੱਖ ਮੰਤਰੀ ਨੇ ਕਹਿੰਦੇ ਵੀ ਇਹ ਵੀ ਗੱਲ ਕਹੀ ਕਿ ਮੈਂ ਚਾਲੀ ਤਾਂ ਮੇਰੇ ਕੋਲ ਹੀ ਐਮ ਐਲ ਏ ਹੈਗੇ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਬਹੁਤ ਆਈਆਂ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਹੁਣ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਉਹਨਾਂ ਨੂੰ ਬਦਲਿਆ ਨਹੀਂ ਜਾ ਰਿਹਾ ਤੇ ਉਹੀ Punjab ਦੀ ਅਗਵਾਈ ਕਰਨਗੇ। ਤੇ ਵੇਖਦੇ ਅੱਜ ਦੀ ਮੀਟਿੰਗ ਦੇ ਵਿੱਚ ਕੀ ਗੱਲ ਕਰਦੇ ਆ।
ਜੀ ਟਹਿਣਾ ਸਾਹਿਬ, ਇੱਕ ਵਾਰ ਫਿਰ ਤੋਂ ਹੜ੍ਹ ਦੀ ਗੱਲ ਕਰਦੇ ਹਾਂ ਜੀ। ਜੋ ਹਾਲਾਤ ਬਣ ਗਏ Punjab ਦੇ, ਇਸ ਹਿਸਾਬ ਨਾਲ ਤਾਂ ਇਹ ਲੱਗਦਾ ਹੈ ਕਿ Punjab ਕਈ ਸਾਲ ਪਿੱਛੇ ਪੈ ਗਿਆ ਜੀ।
ਹਾਂ ਬਿਲਕੁਲ ਜੀ, ਪਿਛਲੇ ਦਿਨੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਸਾਬਕਾ ਮੰਤਰੀ ਨੇ, ਅਜਨਾਲਾ ਤੋਂ ਐਮ ਐਲ ਏ ਆ, ਉਹਨਾਂ ਨੇ ਇੱਕ ਵੀਡੀਓ ਦੇ ਵਿੱਚ ਗੱਲ ਕਹੀ ਸੀ ਕਿ ਸਾਡਾ ਅਜਨਾਲਾ ਹਲਕਾ, ਇਧਰਲਾ ਏਰੀਆ ਵੀਹ ਸਾਲ ਪਿੱਛੇ ਚਲਾ ਗਿਆ, ਇਸ ਹੜ੍ਹ ਦੇ ਕਰਕੇ ਵੀਹ ਸਾਲ ਪਿੱਛੇ ਚਲਾ ਗਿਆ। ਨਾਲ ਇਹ ਵੀ ਗੱਲ ਕਹੀ ਸੀ ਕਿ ਅਜਨਾਲਾ ਦੇ ਬਹੁਤੇ ਹਿੱਸਿਆਂ ਦੇ ਵਿੱਚ ਪਾਣੀ ਇੰਨਾ ਵੀ ਇੱਥੇ ਇੱਕ ਕਿੱਲੋ ਚੌਲ ਵੀ ਨਹੀਂ ਹੋਣੇ, ਇੱਕ ਕਿੱਲੋ ਚੌਲ ਵੀ ਦਿਸਦੇ ਨਹੀਂ, ਨਾ ਹੀ ਹੋਣੇ ਆ। ਸੋ ਮਤਲਬ ਇਹ ਜੀ ਕਿ ਇਹ ਹੜ੍ਹ ਦੀ ਭਿਆਨਕਤਾ ਨੂੰ ਬਿਆਨ ਕਰਨ ਵਾਲੇ ਬਿਆਨ ਆ। ਇਹ ਹੜ੍ਹ ਬਹੁਤ ਵੱਡਾ ਨੁਕਸਾਨ ਲੈ ਕੇ ਆਇਆ। ਇਹ Punjab ਦਾ ਪਹਿਲਾ ਹੜ੍ਹ ਐਸਾ ਜਿਹਨੇ ਇੰਨੀ ਵੱਡੀ ਤਬਾਹੀ ਕੀਤੀ ਹੈ। ਆਰਥਿਕ ਤੌਰ ਦੇ ਉੱਤੇ ਮੌਤਾਂ ਹੁਣ ਤੱਕ ਸੰਤਾਲੀ ਹੋ ਚੁੱਕੀਆਂ। ਹਾਲੇ ਪਤਾ ਨਹੀਂ ਪਾਣੀ ਸੁੱਕੇ ਤੋਂ ਬਾਅਦ ਵਿੱਚੋਂ ਕੀ ਕੀ ਨਿਕਲਣਾ, ਕੀ ਕੀ ਵਿੱਚੋਂ ਹੋਰ ਐਸਾ ਹੋਊਗਾ ਜਿਹਦੇ ਕਰਕੇ ਹੋਰ ਸਮੱਸਿਆ ਖੜੀ ਹੋ ਸਕਦੀ ਆ। ਸੋ ਇਸ ਹੜ੍ਹ ਦੇ ਕਰਕੇ Punjab ਬਹੁਤ ਪਿੱਛੇ ਗਿਆ, ਪਰ Punjab ਨੂੰ Punjabi ਬਚਾਉਂਦੇ ਰਹੇ ਆ। ਤੇ ਹਾਂ, ਸੱਚ ਮੇਰੇ ਚੇਤੇ ਚੋਂ ਵਿਸਰ ਨਾ ਜਾਵੇ ਗੱਲ, ਕੱਲ੍ਹ ਨੂੰ ਯਾਨੀ ਕਿ ਨੌ ਤਰੀਕ ਨੂੰ Bharat ਦੇ ਪ੍ਰਧਾਨ ਮੰਤਰੀ ਸਾਹਿਬ ਵੀ ਆ ਰਹੇ Punjab ਦੇ ਵਿੱਚ। ਹੜ੍ਹ ਪ੍ਰਭਾਵਿਤ ਖੇਤਰਾਂ ਦਾ ਉਹਨਾਂ ਨੇ ਦੌਰਾ ਕਰਨਾ, Bharat ਦੇ ਬਾਕੀ ਵੱਖ-ਵੱਖ ਹਿੱਸਿਆਂ ਦੇ ਵਿੱਚ ਵੀ ਉਹਨਾਂ ਨੇ ਦੌਰਾ ਕਰਨ ਜਾਣਾ। ਚੰਗੀ ਗੱਲ ਆ। ਉਹ ਦਿੰਦੇ Punjab ਨੂੰ ਕੀ ਆ, Punjab ਦੀ ਝੋਲੀ ਦੇ ਵਿੱਚ ਕੀ ਪਾਉਂਦੇ ਆ, Punjab ਦੇ ਲੋਕਾਂ ਦੀਆਂ ਆਸਾਂ ਤੇ ਖਰੇ ਕਿਵੇਂ ਉਤਰਦੇ ਆ, ਹੁਣ ਇਹ ਵਕਤ ਨੇ ਬਿਆਨ ਕਰਨਾ, ਕਿਉਂਕਿ ਸਭ ਦਾ ਧਿਆਨ ਤਾਂ ਇਸ ਗੱਲ ਦੇ ਵੱਲ ਆ ਵੀ ਪ੍ਰਧਾਨ ਮੰਤਰੀ ਸਾਹਿਬ ਹੁਣ ਜਾਰੀ ਕੀ ਕਰਦੇ ਆ, ਪ੍ਰਧਾਨ ਮੰਤਰੀ ਸਾਹਿਬ ਹੁਣ ਕੀ ਦਿੰਦੇ ਆ। ਧਿਆਨ ਇਸ ਗੱਲ ਦੇ ਵੱਲ ਹੀ ਆ, ਪਰ ਵੇਖਦੇ ਭਾਈ ਉਹ ਦਿੰਦੇ ਕੀ ਆ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।